ਕੀ ਤੁਹਾਡਾ ਢਿੱਡ ਆ ਜਿਹੜਾ ਕਣਕ ਦੀ ਬੋਰੀ ਵਰਗਾ ਹੋਇਆ ਪਿਆ ਵੀ ਕਿਤੋਂ ਬਾਹਰ ਨੂੰ, ਕਿਤੋਂ ਅੰਦਰ ਨੂੰ, ਕਿਤੇ ਬੇਢਵਾ ਜਾਂ ਹੋਰ ਹੀ, ਕੱਪੜੇ ਲੀੜੇ ਪਾਏ ਜੱਚਦੇ ਨਹੀਂ ਗੇ ਅਤੇ ਤੁਹਾਨੂੰ ਆਪਦੇ ਆਪ 'ਤੇ ਗੁੱਸਾ ਹੀ ਚੜ੍ਹੀ ਜਾਂਦਾ ਵੀ ਆਹ ਕੀ ਬਣ ਗਿਆ? ਅਤੇ ਆਹ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਤੇ ਇਹ ਚੀਜ਼ ਸਿੱਖ ਲਓ ਵੀ ਖਾਣੀ ਕਿਵੇਂ ਆ। ਇਹਨੂੰ ਖਾਣ ਦਾ ਢੰਗ ਆ ਜਿਹੜਾ, ਉਸੇ 'ਚ ਹੀ ਕਰਾਮਾਤ ਛੁਪੀ ਪਈ ਆ। ਅਤੇ ਜਿਹੜਾ ਤੁਹਾਡਾ ਫਾਲਤੂ ਜਿਹਾ ਨਹੀਂ ਲੱਗਦਾ ਹੁੰਦਾ ਵੀ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਦੇਖਦੇ ਹੋ ਵੀ ਆਹ ਤੁਹਾਨੂੰ ਲੱਗਦਾ ਹੁੰਦਾ ਵੀ ਆਹ ਕੱਪ ਪਲੇਟਾਂ ਜਿਹੀਆਂ ਤਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਇੱਥੋਂ, ਜੇ ਜੇ ਮੇਰਾ ਸਰੀਰ ਸਿੱਧਾ ਜਿਹਾ ਹੋ ਜੇ ਤਾਂ ਮੈਂ ਪਤਲਾ ਹੋ ਜਾਂ ਅਤੇ ਮੇਰਾ ਆਹ ਢਿੱਡ ਜਿਹਾ ਇੱਥੋਂ ਆਹ ਫਾਲਤੂ ਜਿਹਾ ਮਾਸ ਲਮਕੀ ਜਾਂਦਾ, ਇਹ ਠੀਕ ਹੋ ਜੇ। ਬਸ ਇਹਨੇ ਉਹਨਾਂ ਚੀਜ਼ਾਂ ਨੂੰ ਹੀ ਘਟਾਉਣਾ। ਇਹ weight loss ਚੀਜ਼ ਹੈ ਇਹ, ਇਹਦੇ ਨਾਲ ਭਾਰ ਘਟੂਗਾ ਤੁਹਾਡਾ, ਜਿਹੜਾ ਫਾਲਤੂ ਦਾ ਮਾਸ ਜਿਹਾ ਉਹ ਸਾਰਾ ਉੱਡ ਜਾਊਗਾ। ਇਹ ਹੈਗੀਆਂ ਜੀ ਛੋਟੀਆਂ ਮਘਾਂ, ਕੁਝ ਲੋਕ ਇਹਨੂੰ ਪੀਪਲੀ ਵੀ ਕਹਿੰਦੇ ਆ। ਪੰਸਾਰੀਆਂ ਤੋਂ ਕੋਲੇ ਜਾ ਕੇ ਤੁਸੀਂ ਕਹਿਣਾ ਛੋਟੀਆਂ ਮਘਾਂ ਦੇ ਦਿਓ ਜੀ। ਇਹ ਤੋਲਿਆਂ ਦੇ ਵਿੱਚ ਮਿਲਦੀਆਂ, ਪੰਜਾਹ ਕੁ ਰੁਪਈਏ ਦੀਆਂ ਬਹੁਤ ਹੁੰਦੀਆਂ। ਜਿਹੜੀਆਂ ਅਸੀਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਈਆਂ, ਇਹ ਪੰਜਾਹ ਰੁਪਈਏ ਦੀਆਂ ਆਈਆਂ ਅਤੇ ਇਹ ਛੋਟੀਆਂ ਮਘਾਂ ਕਹਿ ਕੇ ਲੈਣੀਆਂ ਤੁਸੀਂ। ਦੋ ਮਿੰਟ ਇਹਨੂੰ ਮਿਕਸੀ ਦੇ ਵਿੱਚ ਗੇੜਾ ਦਵਾ ਲਿਓ ਅਤੇ ਇਹਨੂੰ ਬਰੀਕ ਇਹਦਾ ਪਾਊਡਰ ਬਣਾ ਲਿਓ। ਇਹਦਾ ਬਰੀਕ ਪਾਊਡਰ ਬਣਾ ਕੇ ਖਾਣਾ ਕਿਵੇਂ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਓਨੇ ਤੁਸੀਂ ਕਮੈਂਟ ਕਰ ਦਿਓ ਵੀ ਤੁਹਾਡਾ weight ਕਿੰਨਾ ਅਤੇ ਇਹਨੂੰ ਵਰਤਣ ਤੋਂ ਬਾਅਦ ਤੁਹਾਡਾ weight ਕਿੰਨਾ ਘਟੂਗਾ, ਉਹ ਵੀ ਵੀਡੀਓ ਦੇ ਉੱਤੇ ਤੁਸੀਂ ਕਮੈਂਟ ਕਰਨਾ ਦੋਸਤੋ। ਇਹਦੇ ਨਾਲ ਪਤਾ ਕੀ ਹੈ, ਇਹਦੇ ਨਾਲ ਦੇਖਣ ਵਾਲੇ ਜਿਹੜੇ ਹੋਰ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਉਹਨਾਂ ਦੀਆਂ ਜਿਹੜੇ ਸਵਾਲ ਹੁੰਦੇ ਆ, ਉਹਨਾਂ ਦੇ ਸਵਾਲ ਉਹਨਾਂ ਨੂੰ ਜਵਾਬ ਮਿਲ ਜਾਂਦੇ ਆ। ਇਹ ਜ਼ਰੂਰ ਕਰਿਆ ਕਰੋ ਕਮੈਂਟ। ਸਾਡੀ ਪੋਸਟ 'ਤੇ ਤੁਹਾਨੂੰ ਕੁਛ ਵੀ ਚੰਗਾ ਮਾੜਾ ਲੱਗਦਾ, ਤੁਸੀਂ ਕਮੈਂਟ ਕਰਨਾ। ਅਸੀਂ ਕਦੇ ਕਿਸੇ ਨੂੰ ਬੇਵਕੂਫ ਬਣਾਉਣ ਵਾਲੀਆਂ ਚੀਜ਼ਾਂ ਨਹੀਂ ਦਿਖਾਈਆਂ। ਜੇ ਅਸੀਂ ਕਹਿੰਦੇ ਹਾਂ ਨਾ ਇਹਦੇ ਨਾਲ ਭਾਰ ਘਟੂਗਾ, ਮੋਟਾਪਾ ਘਟੂਗਾ, ਜਿਹੜਾ ਤੁਹਾਡਾ ਖਾਧਾ ਪੀਤਾ ਠੀਕ ਹੋਊਗਾ, ਜਿਹੜਾ ਪੇਟ ਆ ਤੁਹਾਡਾ ਸਾਫ਼ ਹੋਇਆ ਕਰੂਗਾ ਤਾਂ ਹੋਊਗਾ, ਕਬਜ਼ ਦੂਰ ਹੋਊਗੀ ਤਾਂ ਹੋਊਗੀ ਇਹਦੇ ਨਾਲ। ਅਤੇ ਇਹਦੇ ਨਾਲ ਆਹ ਸ਼ਹਿਦ ਆ, ਦੇਖ ਲਓ, ਸ਼ਹਿਦ ਚਮਚੇ ਦਾ ਜਿਹੜਾ ਨਾ ਚਮਚੇ ਦਾ ਤੀਜਾ ਹਿੱਸਾ ਇਹ ਦਵਾਈ ਦਾ ਭਰ ਲੈਣਾ, ਠੀਕ ਆ। ਉਹਦੇ ਵਿੱਚ ਸ਼ਹਿਦ ਮਿਕਸ ਕਰਕੇ ਅਤੇ ਇਹਨੂੰ ਐਂ ਖਾਣਾ ਗਾ ਵੀ ਜੀਭ ਦੇ ਉੱਤੇ ਤੁਸੀਂ ਇਹਨੂੰ ਨਾ ਰੱਖਣਾ, ਮਤਲਬ ਦਸ ਕੁ ਸਕਿੰਟਾਂ ਵਾਸਤੇ, ਦਸ ਸਕਿੰਟਾਂ ਵਾਸਤੇ। ਜੇ ਤਾਂ ਇਹਨੂੰ ਸਾਬਤਾ ਚਮਚਾ ਤੁਸੀਂ ਮੂੰਹ 'ਚ ਪਾ ਲਿਆ ਤਾਂ ਇਹਨੂੰ ਦਸ ਸਕਿੰਟਾਂ ਵਾਸਤੇ ਜੀਭ 'ਤੇ ਰੱਖਣਾ, ਵੀ ਮੂੰਹ 'ਚ ਘੁਮਾ ਕੇ ਜੇ ਗਾਂਹ ਟਪਾਉਣਾ। ਅਤੇ ਜਿਹੜਾ ਪਾਣੀ ਆ ਇਹ ਆਪਾਂ ਕੋਸਾ ਵਰਤਣਾ, ਠੰਡੇ ਪਾਣੀ ਨਾਲ ਇਹ ਤੁਸੀਂ ਨਹੀਂ ਲੈ ਸਕਦੇ, ਠੀਕ ਹੈ ਜੀ। ਇਹਦੇ ਨਾਲ ਤੁਹਾਡੇ ਪੇਟ ਗੈਸ, ਕਬਜ਼, ਮੋਟਾਪਾ ਸਾਰਾ ਕੁਛ ਦੂਰ ਹੋ ਜਾਊਗਾ। ਅਤੇ ਇਹਨੂੰ ਤੁਸੀਂ ਹਫ਼ਤੇ 'ਚ ਪਹਿਲੇ ਤਿੰਨ ਦਿਨ ਖਾਣਾ, ਸੁਬਾਹ ਨਿਰਨੇ ਪੇਟ ਖਾਣਾ ਗਾ। ਅੱਧਾ ਘੰਟਾ ਇਹਦੇ ਖਾਣ ਤੋਂ ਬਾਅਦ ਅੱਧਾ ਘੰਟਾ ਤੁਸੀਂ ਕੁਛ ਨਹੀਂ ਖਾਣਾ। ਆ ਵੀ ਐਂ ਉਂਗਲ ਲਾਈ ਅਤੇ ਜੀਭ 'ਤੇ ਰੱਖੀ।
ਠੀਕ ਹੈ ਜੀ। ਅਤੇ ਬਾਅਦ 'ਚ ਤੁਸੀਂ ਇੱਕ ਘੁੱਟ ਪਾਣੀ ਦੀ ਭਰ ਲਈ ਐਂ। ਅਤੇ ਜੇ ਤੁਸੀਂ ਸਾਬਤਾ ਚਮਚਾ ਖਾਣਾ ਤਾਂ ਚਮਚਾ ਹੀ ਜੀਭ 'ਤੇ ਰੱਖ ਲਓ ਵੀ ਮਤਲਬ ਇੱਕ ਮਿੰਟ ਜਾਂ ਅੱਧਾ ਮਿੰਟ ਵੀ ਤੁਸੀਂ ਦਸ ਪੰਦਰਾਂ ਸਕਿੰਟ ਮਤਲਬ ਇਹ ਚੀਜ਼ ਨੂੰ ਜੀਭ 'ਤੇ ਘੁਮਾਉਣਾ ਅਤੇ ਉਦੋਂ ਚੰਗੀ ਤਰ੍ਹਾਂ ਜੀਭ 'ਤੇ ਘੁਮਾ ਕੇ ਅਤੇ ਫਿਰ ਪਾਣੀ ਪੀਣਾ, ਕੋਸਾ ਪਾਣੀ ਪੀਣਾ ਅਤੇ ਘੁੱਟ ਘੁੱਟ ਕਰਕੇ ਪਾਣੀ ਪੀਣਾ, ਠੀਕ ਹੈ ਜੀ। ਅੱਧਾ ਘੰਟਾ ਕੁਛ ਨਹੀਂ ਖਾਣਾ ਇੱਦੋਂ ਆਹ ਚੀਜ਼ ਖਾਣ ਤੋਂ ਬਾਅਦ। ਅਤੇ ਇਹ ਇੱਕ ਆਯੁਰਵੈਦਿਕ ਜਨ ਔਸ਼ਧੀ ਆ, ਇਹਦੇ ਨਾਲ ਤੁਹਾਡਾ ਸਾਰਾ ਕੱਪ ਪਲੇਟਾਂ ਜਿਹੀਆਂ ਠੀਕ ਹੋ ਕੇ ਸਰੀਰ ਪੱਧਰਾ ਪੱਧਰਾ ਅਤੇ ਸੋਹਣਾ ਦਿਖਣ ਲੱਗ ਪਊ। ਜੇ ਇਹ ਦਵਾਈ ਤੁਸੀਂ ਰੋਟੀ ਤੋਂ ਬਾਅਦ ਖਾਣੀ ਹੈ ਨਾ, ਤਾਂ ਇੱਕ ਘੰਟਾ ਬਾਅਦ ਖਾਓ।